ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਆਸਾ ਮਹਿਲਾ ਪੰਜਵਾਂ। ਹਰਿ ਸੇਵਾ ਮੈਂ ਪਰਮ ਨਿਧਾਨ, ਹਰਿ ਸੇਵਾ ਮੁਖ ਅੰਮ੍ਰਿਤ ਨਾਮ। ਹਰਿ ਮੇਰਾ ਸਾਥੀ ਸੰਗਿ ਸਖਾਈ, ਦੁਖਿ ਸੁਖਿ ਸਿਮਰੀ ਤਹ ਮਉਜੂਦੁ, ਜਮੁ ਬਪੁਰਾ ਮੋ ਕਉ ਕਹਾ ਡਰਾਈ। ਰਹਾਉ। ਹਾਂਜੀ ਭਾਜੀ।
ਹਾਂਜੀ। ਆਸਾ ਮਹਿਲਾ ਪੰਜਵਾਂ। ਹਰ ਸੇਵਾ ਮਹਿ ਪਰਮ ਨਿਧਾਨ, ਹਰ ਸੇਵਾ ਮੁਖ ਅੰਮ੍ਰਿਤ ਨਾਮ। ਹਰ ਮੇਰਾ ਸਾਥੀ ਸੰਗ ਸਹਾਈ ਸਖਾਈ, ਦੁੱਖ ਸੁਖ ਸਿਮਰੀ ਤਹ ਮੌਜੂਦ, ਜਮ ਬਪੁਰਾ ਮੋ ਕੋ ਕਹਾ ਡਰਾਈ। ਰਹਾਉ। ਪੰਚਮ ਪਾਤਸ਼ਾਹੀ ਦਾ ਆਪਾਂ ਲੜੀਵਾਰ ਜੋ ਆਸਾ ਰਾਗ ਦੇ ਵਿੱਚ, ਆਸਾ ਬਾਣੀ ਦੇ ਵਿੱਚ ਆਪਾਂ ਸ਼ਬਦਾਂ ਦੀ ਸੋਝੀ ਪ੍ਰਾਪਤ ਕਰ ਰਹੇ ਹਾਂ। ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਇਸ ਸ਼ਬਦ ਦੇ ਵਿੱਚ ਹਰ ਸੇਵਾ ਮੈਂ ਪਰਮ ਨਿਧਾਨ। ਹੁਣ ਹਰ ਸੇਵਾ ਦੇ ਵਿੱਚ ਜਿਹੜਾ ਕਹਿੰਦੇ ਪਰਮ ਨਿਧਾਨ, ਸਭ ਤੋਂ ਜਿਹੜਾ ਸ੍ਰੇਸ਼ਟ ਖਜ਼ਾਨਾ ਹੈ ਉਹ ਪਿਆ। ਪਰ ਇਹਨੂੰ ਹੁਣ ਪ੍ਰਾਪਤ ਵੀ ਕੋਈ ਕਰਦਾ ਕਿ ਗੁਰ ਕੀ ਜਿਹੜੀ ਸੇਵਾ ਹੈ, ਗੁਰ ਸ਼ਬਦ ਵਿਚਾਰ ਹੈ, ਜਾਂ ਗੁਰ ਕੀ ਸੇਵਾ ਗੁਰ ਭਗਤੀ ਹੈ, ਬਿਰਲਾ ਪਾਏ ਕੋਈ। ਇਹਦੇ ਵਿੱਚ ਸਭ ਤੋਂ ਸ੍ਰੇਸ਼ਟ ਖਜ਼ਾਨਾ ਪਿਆ, ਜਿਹਦੇ ਵਿੱਚੋਂ ਸਾਡੀ ਜਿਹੜੀ ਜੀਵਨ ਦੀ ਸਾਰੀਆਂ ਭੁੱਖਾਂ ਖਤਮ ਕਰਨ ਵਾਲਾ ਜਿਹੜਾ ਗੁਰ ਉਪਦੇਸ਼ ਹੈ, ਗਿਆਨ ਹੈ, ਉਹ ਪਿਆ। ਉਸੇ ਨਾਲ ਸਾਨੂੰ ਆਤਮਿਕ ਆਨੰਦ ਮਿਲਣਾ। ਬਾਕੀ ਤਾਂ ਜਿੰਨੇ ਮਰਜ਼ੀ ਹੋਰ ਕਿਸੇ ਦੀ ਸੇਵਾ ਕਰਕੇ ਦੇਖ ਲਓ ਜਾਂ ਕੋਈ ਕਮਾਈ ਕਰਕੇ ਦੇਖ ਲਓ, ਤੇ ਉਹਦੇ ਵਿੱਚ ਸਭ ਤੋਂ ਜਿਹੜਾ ਸ੍ਰੇਸ਼ਟ ਖਜ਼ਾਨਾ ਉਹ ਪ੍ਰਾਪਤ ਨਹੀਂ ਹੁੰਦਾ ਜਿਹਦੇ ਨਾਲ ਸਾਨੂੰ ਆਤਮਿਕ ਆਨੰਦ ਪ੍ਰਾਪਤ ਹੋਵੇ। ਇਹ ਹਰ ਸੇਵਾ ਦੇ ਵਿੱਚ ਹੀ ਹੈ ਕਿ ਉਹਦੇ ਵਿੱਚ ਸਾਨੂੰ ਸੋਝੀ ਮਿਲਦੀ ਹੈ।
ਹਰ ਸੇਵਾ ਮੁਖ ਅੰਮ੍ਰਿਤ ਨਾਮ। ਹੁਣ ਹਰ ਸੇਵਾ ਦੇ ਵਿੱਚੋਂ ਜਿਨ੍ਹਾਂ ਨੇ ਵੀ ਕੀਤੀ ਹੈ, ਉਹਦੇ ਮੁਖ ਦੇ ਵਿੱਚੋਂ ਅੰਮ੍ਰਿਤ ਰੂਪੀ ਨਾਮ ਜਿਹੜਾ ਗਿਆਨ ਹੈ ਉਹ ਨਿਕਲਿਆ। ਜਿਸ ਤਰ੍ਹਾਂ ਹੁਣ ਪੰਚਮ ਪਾਤਸ਼ਾਹ ਦੇ ਮੁਖ ਦੇ ਵਿੱਚੋਂ, ਮੁਖਾਰਬਿੰਦ ਤੋਂ ਇਹ ਜਿਹੜਾ ਨਾਮ ਦੀ ਵਾਰਸਿਸ਼ ਸਾਨੂੰ ਕਰ ਰਹੇ ਨੇ। ਹੁਣ ਹਰ ਕੀ ਹੈ ਸਾਡੇ ਵਾਸਤੇ? ਹੁਣ ਹਰ ਦੀ ਜਿਹੜੀ ਸੇਵਾ ਕਰਨੀ ਹੈ ਉਹ ਕਿਵੇਂ ਕਰਨੀ ਹੈ? ਸਾਡੇ ਵਾਸਤੇ ਤਾਂ ਹਰ ਸਾਡਾ ਮੂਲ ਹੈ। ਜਿਵੇਂ ਕਹਿੰਦੇ ਹਰ ਇੱਕੋ ਕਰਤਾ ਇੱਕ, ਇੱਕੋ ਦੀਵਾਨ ਹਰ, ਹਰ ਇਕਸੇ ਦਾ ਹੈ ਅਮਰ, ਇੱਕੋ ਹਰ ਚਿੱਤ ਧਰ। ਉਸ ਇੱਕ ਨੂੰ ਹੀ ਆਪਾਂ ਜਿੱਥੋਂ ਗੁਰਬਾਣੀ ਦੀ ਸ਼ੁਰੂਆਤ ਹੋਈ ਹੈ, ਜਿਵੇਂ ਤੁਸੀਂ ਇੱਕ ਓੰਕਾਰ ਦੀ ਤੁਸੀਂ ਉਹ ਕਿਹਾ ਤੇ ਅਸੀਂ ਓੰਕਾਰ ਵੀ ਪੜ੍ਹ ਲੈਂਦੇ ਹਾਂ, ਕਰਤਾ ਪੁਰਖ ਨਿਰਭਉ ਨਿਰਵੈਰ, ਉਸ ਇੱਕ ਦੀ ਉਹ ਗੱਲ ਕਰ ਰਹੇ ਹਾਂ। ਉਹ ਜਿਹੜਾ ਘਟ ਘਟ ਦੇ ਵਿੱਚ ਵੀ ਸਮਾਇਆ ਹੋਇਆ, ਉਹੀ ਕਰਤਾ ਸਾਡਾ, ਉਸੇ ਦਾ ਹੀ ਜੋ ਅੰਮ੍ਰਿਤ ਰੂਪੀ ਗਿਆਨ ਹੈ ਉਹ ਆਪਣੇ ਅਸੀਂ ਪ੍ਰਾਪਤ ਕਰਨਾ ਹੈ। ਉਹ ਗੁਰ ਕੀ ਸੇਵਾ ਵੀ ਉਹੀ ਹੈ, ਗਿਆਨ ਦੀ ਸੇਵਾ ਦੇ ਨਾਲ ਸਾਨੂੰ ਜਿਹੜਾ ਆਤਮਿਕ ਆਨੰਦ ਮਿਲਣਾ, ਪਰਮ ਦਾ ਖਜ਼ਾਨਾ, ਪਰਮ ਨਿਧਾਨ ਮਿਲਣਾ, ਉਹ ਗੁਰ ਸੇਵਾ ਵਿੱਚੋਂ ਪ੍ਰਾਪਤ ਹੋਣਾ। ਕਿ ਗੁਰ ਕੀ ਸੇਵਾ ਗੁਰ ਸ਼ਬਦ ਵਿਚਾਰ ਹੈ। ਉਹ ਸ਼ਬਦ ਦੇ ਵਿਚਾਰ ਦੇ ਵਿੱਚੋਂ ਸਾਨੂੰ ਕੀ ਮਿਲਿਆ? ਜਿਹੜੇ ਗਿਆਨ ਦੀ ਸੋਝੀ ਮਿਲੀ ਹੈ, ਉਹਦੇ ਨਾਲ ਸਾਨੂੰ ਆਤਮਿਕ ਆਨੰਦ ਮਿਲਦਾ। ਸਾਡੀਆਂ ਚਿੰਤਾਵਾਂ, ਭਰਮ, ਵਿਕਾਰਾਂ ਤੋਂ ਕਾਬੂ, ਹੋਰ ਸਾਡੇ ਜਿਹੜੀਆਂ ਡਰ, ਇਹ ਸਾਰੇ ਭਰਮ ਇਹ ਖਤਮ ਹੁੰਦੇ ਨੇ। ਤੇ ਜਦੋਂ ਇਹ ਚਿੰਤਾਵਾਂ ਸਾਡੀਆਂ ਖਤਮ ਹੋ ਜਾਂਦੀਆਂ, ਤਾਂ ਉਹਦੇ ਨਾਲ ਸਾਡਾ ਆਤਮਿਕ ਆਨੰਦ ਸਾਨੂੰ ਪ੍ਰਾਪਤ ਹੁੰਦਾ ਹੈ। ਇਹ ਅੰਮ੍ਰਿਤ ਨਾਮ ਹੈ, ਕਹਿੰਦੇ ਅੰਮ੍ਰਿਤ ਨਾਮ ਹੈ ਜਿਹੜਾ ਸਾਨੂੰ ਆਤਮਿਕ ਆਨੰਦ ਦਿੰਦਾ ਹੈ, ਸਾਨੂੰ ਮੌਤ ਦੇ ਡਰ ਤੋਂ ਮੁਕਤ ਕਰਦਾ ਹੈ। ਇਹ ਗਿਆਨ ਇਸ ਤਰ੍ਹਾਂ ਦਾ। ਇਹ ਹਰ ਸੇਵਾ ਤੋਂ ਮੁਖ ਦੇ ਵਿੱਚ ਫਿਰ ਉਹਨਾਂ ਨੇ ਉਚਾਰਨ ਕਰਕੇ ਸਾਨੂੰ ਸਮਝਾਇਆ। ਤੇ ਸਾਡੇ ਵੀ ਜੇ ਅਸੀਂ ਸੇਵਾ ਇਹ ਕਰ ਲੈਂਦੇ ਹਾਂ, ਜੇ ਸੇਵਾ ਹਰ ਵਾਲੀ ਅਸੀਂ ਪ੍ਰਾਪਤ ਕਰ ਲੈਂਦੇ ਹਾਂ, ਤਾਂ ਸਾਨੂੰ ਵੀ ਆਤਮਿਕ ਆਨੰਦ ਦੀ ਪ੍ਰਾਪਤੀ ਹੋ ਸਕਦੀ, ਪਰਮ ਜਿਹੜਾ ਨਿਧਾਨ ਖਜ਼ਾਨਾ ਹੈ ਉਹ ਪ੍ਰਾਪਤ ਹੋ ਜਾਂਦਾ, ਉਹ ਹਰ ਸੇਵਾ ਚੋਂ ਹੀ ਪ੍ਰਾਪਤ ਹੋਣਾ। ਹਰਿ ਮੇਰਾ ਸਾਥੀ ਸੰਗ ਸਖਾਈ, ਉਹ ਕਹਿੰਦੇ ਹਮੇਸ਼ਾ ਮੇਰੇ ਨਾਲ ਹੈ, ਮੇਰਾ ਸਾਥੀ ਹੈ, ਸੱਜਣ ਹੈ ਮੇਰਾ। ਉਹ ਜੇ ਮੇਰੇ ਸੰਗ ਸਖਾਈ ਹੈ, ਮੇਰਾ ਮਿੱਤਰ ਹੈ, ਮੇਰਾ ਦੋਸਤ ਹੈ, ਜਿੱਥੇ ਸਤਿ ਸ਼੍ਰੀ ਅਕਾਲ, ਜਿੱਥੇ ਕਹਿੰਦੇ ਮਾਤ ਪਿਤਾ ਸੁਤ ਮੀਤ ਨਾ ਭਾਈ ਸਾਡੇ, ਉਹ ਤੇਰੇ ਨਾਮ ਸੰਗ ਸਖਾਈ, ਉੱਥੇ ਵੀ ਸਾਡੇ ਨਾਲ ਨਾਲ ਨਿਭਦਾ ਹੈ। ਸਾਡਾ ਸਾਥੀ ਤਾਂ ਉਹੀ ਹੋਇਆ ਅਸਲ ਦੇ ਵਿੱਚ, ਜਿੱਥੇ ਹੋਰ ਕੋਈ ਸਾਡਾ ਰਿਸ਼ਤੇਦਾਰ ਵੀ ਨਹੀਂ ਪਹੁੰਚ ਸਕਦਾ। ਇਹ ਤਾਂ ਨਾਲ ਰਹਿਣਾ ਸਾਡਾ, ਹਰ ਤਾਂ ਸਾਡੇ ਨਾਲ ਹੈ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਗੁਰ ਮੇਰਾ ਤਾਂ ਨਾਲ ਹੈ, ਹਮੇਸ਼ਾ ਮੇਰੇ ਨਾਲ ਹੈ। ਤੇ ਬਾਕੀ ਤਾਂ ਕੋਈ ਸਾਥ ਮੇਰਾ ਛੱਡ ਵੀ ਸਕਦਾ, ਪਰ ਜਿਹੜਾ ਗਿਆਨ ਹੈ ਇਹ ਤਾਂ ਮੇਰੇ ਹਮੇਸ਼ਾ ਮੇਰੇ ਨਾਲ ਹੈ।
ਸਿਮਰ ਸਿਮਰ ਤਿਸ ਨਾਲ ਸਮਾਲੇ, ਕਿ ਇਹਨੂੰ ਜੇ ਮੈਂ ਸਿਮਰਦਾ ਰਹੂੰਗਾ, ਇਹ ਤਾਂ ਸਦਾ ਮੇਰੇ ਨਾਲ, ਸਦਾ ਸਮਾਲੇ ਮੇਰੇ ਨਾਲ ਹੈ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਅੱਗੇ ਅੱਗੇ ਸੰਗੀ ਸਾਥੀ ਸਗਲ ਤਰਾਈ। ਜਿਹੜਾ ਵੀ ਮੇਰੇ ਨਾਲ ਹੋਰ ਵੀ ਮੇਰੇ ਸੰਗੀ ਸਾਥੀ ਹੈ, ਉਹਨਾਂ ਨੂੰ ਵੀ ਇਸ ਅਗਿਆਨਤਾ ਵਿੱਚੋਂ ਬਾਹਰ ਕੱਢ ਦਿੰਦਾ। ਇਹ ਸਖਾਈ ਤਾਂ ਇਹੀ ਹੋਇਆ। ਤੇ ਗੁਰੂ ਸਾਹਿਬ ਕਹਿੰਦੇ ਦੁੱਖ ਸੁੱਖ ਸਿਮਰੀ ਤਹ ਮੌਜੂਦ, ਜਮ ਬਪੁਰਾ ਮੋਕੋ ਕਹਾਂ ਡਰਾਈ। ਹੁਣ ਜੇ ਜਿੱਥੇ ਵੀ ਇਹ ਗਿਆਨ ਦੀ ਜਦੋਂ ਮੈਨੂੰ ਸੋਝੀ, ਨਾਮ ਦੀ ਸੋਝੀ ਪ੍ਰਾਪਤ ਹੋ ਗਈ, ਉਹ ਫਿਰ ਦੁੱਖ ਹੋਵੇ ਚਾਹੇ ਸੁੱਖ ਹੋਵੇ, ਉਹਦੇ ਵਿੱਚ ਕਹਿੰਦੇ ਇਹਨੂੰ ਸਿਮਰੀ ਯਾਦ ਰੱਖੀ, ਉੱਥੇ ਤੇ ਕਹਿੰਦੇ ਤੇਰੇ ਨਾਲ ਖੜਾ ਹੈ, ਉੱਥੇ ਮੌਜੂਦ ਹਾਜ਼ਰ ਹੈ। ਜਿਵੇਂ ਕਿ ਮੈਂ ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਉਹ ਤਾਂ ਨਾਲ ਹੈ ਮੇਰੇ। ਜਮ ਬਪੁਰਾ ਮੋਕੋ ਕਹਾਂ ਡਰਾਈ, ਇਹ ਭਰਮ ਡਰ ਜਾਂ ਮੌਤ ਦਾ ਡਰ, ਇਹ ਕਹਿੰਦੇ ਫਿਰ ਮੈਨੂੰ ਕਿਵੇਂ ਡਰਾਊਗਾ, ਕਹਾਂ ਡਰਾਊ ਮੈਨੂੰ, ਉਹਦਾ ਕੋਈ ਬਸ ਚੱਲਣਾ ਹੀ ਨਹੀਂ, ਉਹ ਨਹੀਂ ਫਿਰ ਮੈਨੂੰ ਡਰਾ ਸਕਦਾ। ਜਿਵੇਂ ਕਹਿੰਦੇ ਵੀ ਹਰ ਬਿਨ ਕੋਈ ਮਾਰ, ਹਰ ਬਿਨ ਕੋਈ ਨਾਹੀ ਡਰ, ਭਰਮ ਭਉ ਦੂਰ ਕਰ। ਜਿੰਨੇ ਵੀ ਭਰਮ ਭਉ ਉਹ ਦੂਰ ਕਰ ਦਿੰਦਾ। ਹਰ ਤਿਸੇ ਨੂੰ ਸਲਾਹੇ ਜੇ ਤੁਧ ਰੱਖੇ ਬਾਹਰ ਘਰ। ਕਹਿੰਦੇ ਹਮੇਸ਼ਾ ਉਹਨੂੰ ਸਲਾਹ ਜਿਹੜਾ ਤੈਨੂੰ ਬਾਹਰ ਵੀ ਤੇ ਘਰ ਵਿੱਚ ਵੀ ਤੇਰੇ ਨਾਲ ਹੈ, ਹਮੇਸ਼ਾ ਮੌਜੂਦ ਹੈ, ਤੇਰੇ ਨਾਲ ਹੈ। ਤੇ ਫਿਰ ਕਹਿੰਦੇ ਉਹ ਮੈਨੂੰ ਕਿਵੇਂ ਡਰਾਊਗਾ। ਜਮ ਬਪੁਰਾ ਜਿਹੜਾ ਹੈ, ਜਿਹਦਾ ਸਾਨੂੰ ਭਰਮ, ਜਿੱਥੇ ਵੀ ਸਾਨੂੰ ਭਰਮ ਪੈਦਾ ਹੁੰਦਾ ਸਾਡੇ ਅੰਦਰ, ਉੱਥੇ ਸਾਡੇ ਅੰਦਰ ਡਰ ਪੈਦਾ ਹੋ ਜਾਂਦੇ ਨੇ। ਉਹ ਕਹਿੰਦੇ ਉਹ ਫਿਰ ਤੈਨੂੰ ਕਿਵੇਂ ਡਰਾਊਗਾ, ਕਹਾਂ ਡਰਾਈ, ਉਹਦਾ ਕੋਈ ਵੱਸ ਨਹੀਂ ਚੱਲਣਾ ਫਿਰ। ਇਹ ਗੁਰੂ ਸਾਹਿਬ ਪਹਿਲੇ ਬੰਦ ਦੇ ਵਿੱਚ ਜੋ ਸਮਝ ਮੈਨੂੰ ਇੰਨਾ ਆ ਰਿਹਾ ਜੀ। ਹਾਂਜੀ, ਰਹਾਉ।
ਜੀ ਵੀਰ ਜੀ, ਬਹੁਤ ਵਧੀਆ। ਜੇ ਆਪਾਂ ਵੇਖੀਏ ਵੀ ਹਰ ਦੀ ਹੁਣ ਡੈਫੀਨੇਸ਼ਨ ਕੀ ਆਈ ਭਾਜੀ, ਹਰ ਸੇਵਾ ਮੈਂ ਪਰਮ ਨਿਧਾਨ, ਆਸਾ ਮਹਿਲਾ ਪੰਜਵਾਂ ਚ। ਤੇ ਕਹਿੰਦੇ ਆ ਵੀ ਜਿਹੜਾ ਪਰਮ ਜਿਹੜਾ ਖਜ਼ਾਨਾ ਆ, ਸੁੱਖਾਂ ਦਾ ਖਜ਼ਾਨਾ ਕਹਿ ਲਓ, ਸੁੱਖ ਨਿਧਾਨ, ਨਾਮ ਨਿਧਾਨ ਕਹਿ ਲਓ, ਹਨਾ, ਪਰਮ ਸ੍ਰੇਸ਼ਟ ਜਿਹੜਾ ਅਨਮੁੱਲਾ ਜਿਹੜਾ ਜੀਵਨ ਦਾ ਖਜ਼ਾਨਾ ਆ, ਉਹ ਨਾਮ ਹੀ ਆਪਣੇ ਕੋਲ ਲਿਆ ਜਾਂਦਾ। ਤੇ ਕਹਿੰਦੇ ਇਹ ਹਰੀ ਦੀ ਸੇਵਾ ਵਿੱਚ ਆ। ਪਹਿਲੇ ਬੰਦ ਵਿੱਚ ਕਿਹਾ ਵੀ ਹਰੀ ਸੇਵਾ ਦੇ ਵਿੱਚ ਕੀ ਆ, ਪਰਮ ਖਜ਼ਾਨੇ, ਪਰਮ ਨਿਧਾਨ ਜਿਹੜਾ ਇੱਕ ਖਜ਼ਾਨਾ। ਤੇ ਅੱਗੇ ਕੀ ਕਿਹਾ, ਹਰ ਸੇਵਾ ਮੁਖ ਅੰਮ੍ਰਿਤ ਨਾਮ। ਪਰ ਮੁਖ ਦੇ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਹੋਵੇ, ਭਾਵ ਅੰਦਰ ਗਿਆਨ ਇੰਦਰੇ, ਕਰਮ ਇੰਦਰੇ, ਸੱਚ ਦੇ ਖਜ਼ਾਨੇ ਨਾਮ ਦੇ ਨਾਲ ਆਤਮਿਕ ਜੀਵਨ ਦੇਣ ਵਾਲੇ ਸੱਚੇ ਗਿਆਨ ਨਾਲ ਜੁੜੇ ਹੋਣ, ਇਹੀ ਹਰੀ ਸੇਵਾ ਆ। ਇਹ ਓਤ ਪੋਤ ਵਾਲੀ ਗੱਲ ਹੋ ਗਈ ਭਾਜੀ, ਇਹੀ ਹਰੀ ਸੇਵਾ ਆ। ਤੇ ਅਗਰ ਤੇਰੇ ਮੁਖ ਵਿੱਚ, ਭਾਵ ਤੇਰੇ ਅੰਦਰ ਹਿਰਦੇ ਵਿੱਚ ਅਗਰ ਅੰਮ੍ਰਿਤ ਆ, ਆਤਮਿਕ ਜੀਵਨ ਦੇਣ ਵਾਲਾ ਨਾਮ ਦਾ ਖਜ਼ਾਨਾ, ਇਹ ਹਰੀ ਸੇਵਾ ਆ। ਇਹ ਮੈਨੂੰ ਲੱਗਦਾ ਵੀ ਦੋਵਾਂ ਪੰਕਤੀਆਂ 'ਚ ਪਹਿਲਾਂ ਕਹਿਤਾ ਪਰਮ ਖਜ਼ਾਨਾ, ਖਜ਼ਾਨਾ ਇੱਥੇ ਅੰਮ੍ਰਿਤ ਨਾਮ ਆ ਗਿਆ। ਤੇ ਇਸ ਅੰਮ੍ਰਿਤ ਨਾਮ ਨੂੰ, ਆਤਮਿਕ ਜੀਵਨ ਦੇਣ ਵਾਲੇ ਨਾਮ ਦੇ ਖਜ਼ਾਨੇ ਨੂੰ ਤੁਸੀਂ ਕਹਿ ਦਿਓ ਵੀ ਇਹ ਹਰੀ ਦੀ ਸੇਵਾ ਆ, ਇਹਦੇ ਨਾਲ ਜੁੜੇ ਹੋਣਾ। ਇਹ ਭਾਜੀ ਐਵੇਂ ਲੱਗਿਆ ਜਾਂ ਹੋਰ ਕੁਛ ਇਹਦੇ 'ਚ?
ਹਾਂਜੀ, ਹਾਂਜੀ, ਠੀਕ ਹੈ ਜੀ। ਸੱਚਾ ਸੱਚਾ ਗਿਆਨ ਹੈ, ਜਿਵੇਂ ਕਹਿੰਦਾ ਵੀ ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਹਾਂਜੀ। ਤੇ
ਸ਼ਾਂਤ ਸੁਖ ਮਨ ਆਏ ਵਸਿਆ।
ਹਰ ਤੇ ਫਿਰ ਸਰਵ ਵਿਆਪੀ, ਹਰ ਤੇ ਜਿਹੜਾ ਸਰਵ ਵਿਆਪੀ ਰੱਬੀ ਹੁਕਮ ਨਿਜ਼ਾਮ ਹੀ ਹੋ ਗਿਆ ਨਾ ਫਿਰ।
ਹਾਂਜੀ, ਹਾਂਜੀ।
ਹਾਂ, ਤੇ ਉਹਦੇ ਵਿੱਚ ਹੀ, ਉਸ ਰੱਬੀ ਖਜ਼ਾਨੇ 'ਚ ਹੀ, ਉਸ ਆਤਮਿਕ ਜੀਵਨ ਦੇਣ ਵਾਲੇ ਸਰਵ ਵਿਆਪੀ ਸੱਚ ਸਿਸਟਮ 'ਚ ਹੀ ਇਹ ਖਜ਼ਾਨਾ ਆ। ਔਰ ਉਹਦੇ ਵਿੱਚ ਜਦੋਂ ਇਹ ਰੱਬੀ ਖਜ਼ਾਨਾ ਜਿਹੜਾ ਆਤਮਿਕ ਜੀਵਨ ਦੇਣ ਵਾਲਾ ਜਿਹੜਾ ਸੱਚਾ ਗਿਆਨ ਹਾਸਲ ਹੋ ਜਾਵੇ, ਸੱਚ ਦੀ ਸੋਝੀ, ਸੱਚ ਦਾ ਮਾਰਗ ਦਿਸ ਜਾਵੇ, ਇਹ ਹਰੀ ਦੀ ਸੇਵਾ। ਦੋਵੇਂ ਉਲਟ ਪੁਲਟ ਕਰਤੇ, ਵਧੀਆ ਓਤ ਪੋਤ ਕਰਤੇ ਗੁਰੂ ਸਾਹਿਬਾਂ ਨੇ। ਓਤ ਪੋਤ ਰਵਿਆ ਪ੍ਰਭ ਸੋਈ, ਹਨਾ, ਇਹ ਹਰੀ ਪ੍ਰਭੂ, ਇਹ ਓਤ ਪੋਤ ਹੀ ਆ। ਹਰਿ ਮੇਰਾ ਸਾਥੀ ਸੰਗਿ ਸਖਾਈ। ਸਾਥੀ ਹੁਣ ਅੱਗੋਂ ਜਿਹੜਾ ਵੀ ਮੇਰਾ ਸਾਥੀ ਸੰਗੀ, ਹੁਣ ਕੋਈ ਮਿੱਤਰ, ਕੋਈ ਦੋਸਤ, ਕੋਈ ਭਰਾ, ਕੋਈ ਮੰਮੀ, ਚਾਚਾ, ਤਾਇਆ, ਕਈ ਵਾਰੀ ਜਿੱਥੇ ਸੰਗ ਨਹੀਂ, ਜਿੱਦਾਂ ਤੁਸੀਂ ਕਿਹਾ ਸੀ, ਜਹਾਂ, ਕੀ ਲਿਖਿਆ ਸੀ ਭਾਜੀ? ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਸੋ ਦੁੱਖ ਸੁੱਖ ਕਹਿੰਦੇ ਉੱਥੇ ਸਾਥੀ ਆ ਮੇਰਾ ਹਰ ਥਾਂ ਦਾ। ਇਹ ਜਿਹੜਾ ਹਰੀ ਆ, ਜਿਹੜਾ ਰੱਬੀ ਕੁਦਰਤੀ ਜੋ ਇੱਕ ਰਜ਼ਾ ਹੁਕਮ ਜੇ ਮੈਂ ਮੰਨ ਲਵਾਂ ਤੇ ਉਹ ਹਰੀ ਉਹ ਮੇਰੇ ਨਾਲ ਆ ਹੁਕਮ ਰੂਪ ਦੇ ਵਿੱਚ। ਦੁੱਖ ਸੁੱਖ ਸਿਮਰੀ, ਸਿਮਰੀ ਮੈਂ ਸਿਮਰਾਂ, ਦੁੱਖ ਵਿੱਚ ਸੁੱਖ ਵਿੱਚ, ਦੋਨਾਂ ਨੂੰ ਸਿਹਾਰੀਆਂ ਲੱਗੀਆਂ ਤਾਂ ਮੌਜੂਦ। ਜਿੱਥੇ ਵੀ ਸੱਚ ਨੂੰ ਸਿਮਰਦਾ, ਸੱਚ ਨੂੰ ਮਨ 'ਚ ਯਾਦ ਕਰਦਾ, ਸਿਮਰਤੀ 'ਚ ਰੱਖਦਾ, ਉਹ ਨਾਲ ਆ, ਮੌਜੂਦ ਆ, ਉੱਥੇ ਹਾਜ਼ਰ ਆ। ਜਮ ਬਪੁਰਾ ਮੋ ਕਉ ਕਹਾ ਡਰਾਈ। ਆਤਮਿਕ ਜੀਵਨ ਦਾ ਜਿਹੜਾ ਡਰ ਦੇਣ ਵਾਲਾ ਜਮ ਆ, ਉਹ ਮੈਨੂੰ ਮੌਤ ਦਾ ਡਰ, ਉਹ ਮੈਨੂੰ ਨਹੀਂ ਸਤਾਉਂਦਾ, ਕਿਤੇ ਨਹੀਂ ਮੇਰਾ ਕੁਛ ਵਿਗਾੜ ਸਕਦਾ, ਨਾ ਮੈਂ ਉਹਦੇ ਤੋਂ ਡਰਦਾ। ਰਹਾਉ। ਤੇ ਇਹ ਇਸ ਤਰ੍ਹਾਂ ਹੀ ਆਇਆ ਭਾਜੀ, ਹਰ ਦੀ ਡੈਫੀਨੇਸ਼ਨ ਜਿਹੜੀ ਆ, ਉਹ ਸਮੁੱਚੇ ਸਿਸਟਮ 'ਚ ਇੱਕ ਉਹਦੇ ਵਿੱਚ ਇੱਕ ਉਹਦੀ ਡੈਫੀਨੇਸ਼ਨ ਹੀ ਜਾਣੀ ਆ। ਗੁਰਚਰਨ ਸਿੰਘ ਭਾਜੀ ਆ ਗਏ। ਅੱਗੇ ਪੜ੍ਹਦੇ ਆਪਾਂ ਭਾਜੀ। ਹਰਿ ਮੇਰੀ ਓਟ ਮੈਂ ਹਰਿ ਕਾ ਤਾਣ, ਹਰਿ ਮੇਰਾ ਸਖਾ ਮਨ ਮਾਹੇ ਦੀਬਾਣ। ਸੋ ਭਾਜੀ ਹਰੀ ਜੋ ਸਰਬਵਿਆਪੀ ਆਪਾਂ ਹੁਣੇ ਕਿਹਾ, ਜੋ ਰੱਬੀ ਜੋ ਨਿਜ਼ਾਮ ਹੈ, ਜੋ ਇਹ ਕੁਦਰਤੀ ਜੋ ਚੱਲ ਰਹੀ ਪ੍ਰਕਿਰਿਆ ਸਿਸਟਮ ਹੁਕਮ ਰੂਪ ਵਿੱਚ, ਇਹ ਮੇਰੀ ਓਟ ਆ, ਮੇਰਾ ਆਸਰਾ ਆ। ਹਰਿ ਕਾ ਤਾਣ, ਮੈਨੂੰ ਇਸੇ ਦਾ ਹੀ ਆਸਰਾ ਹੈ, ਇਸੇ ਸੱਚੇ, ਕਿਉਂਕਿ ਰਜ਼ਾ 'ਚ ਰਹਿ ਕੇ, ਹੁਕਮ ਦੇ ਵਿੱਚ ਰਹਿ ਕੇ ਸਭ ਕੁਝ ਮੈਨੂੰ ਪ੍ਰਾਪਤ ਆ। ਹੁਕਮ ਦਾ ਆਸਰਾ ਲੈਨਾ ਮੈਂ, ਰੱਬੀ ਰਜ਼ਾ ਭਾਣੇ 'ਚ ਰਹਿਨਾ। ਹਰਿ ਮੇਰਾ ਸਖਾ ਮਨ ਮਾਹੇ ਦੀਬਾਣ, ਤੇ ਇਹੋ ਹੀ ਮੇਰਾ ਮਿੱਤਰ ਅਸਲ ਵਿੱਚ ਹਰੀ ਆ, ਸਰਵਵਿਆਪੀ ਜੋ ਰੱਬੀ ਚੱਲ ਰਿਹਾ ਹੁਕਮ ਪ੍ਰਣਾਲੀ, ਇਹ ਮੇਰਾ ਮਿੱਤਰ ਆ, ਸਖਾ ਆ, ਮੇਰੇ ਨਾਲ ਰਹਿੰਦਾ ਆ। ਔਰ ਉਹਦੇ ਬਾਅਦ ਇਹਦਾ ਹੀ ਮੇਰੇ ਕੋਲ ਆਸਰਾ ਆ, ਦੀਵਾਨ ਜਾਂ ਇੱਥੋਂ ਫੈਸਲੇ ਜਿਹੜੇ ਨੇ ਮੈਂ ਉਹ ਹੁਕਮ ਵਿੱਚ ਹੀ ਆ ਕੇ ਲੈਨਾ, ਜਾਂ ਇਹ ਮੇਰਾ ਕਚਹਿਰੀ ਦੇ ਦੀਵਾਨ ਹਨਾ, ਮੇਰਾ ਇਹ ਦਰਬਾਰ, ਇਹ ਸਭ ਕੁਛ ਇਹਦੇ ਜਿਹੜੇ ਆਸਰੇ, ਭਾਵੇਂ ਦੀਵਾਨ ਦਾ ਤੁਸੀਂ ਕਚਹਿਰੀ ਅਰਥ ਕਰ ਲਓ ਤੇ ਭਾਵੇਂ ਕਰ ਲਓ ਕਚਹਿਰੀ ਭਾਵ ਜਿੱਥੇ ਸੱਚੇ ਚੰਗੇ ਮਾੜੇ ਦੀ ਸੋਝੀ ਵਾਲਾ ਜਿੱਥੇ ਹੁਕਮ ਆਉਣਾ ਆ, ਉਹ ਗੁਰੂ ਸਾਹਿਬ ਕਹਿੰਦੇ ਆ ਇੱਥੋਂ ਹੀ ਲੈਨਾ ਮੈਂ, ਹਰੀ ਤੋਂ ਲੈਨਾ, ਜਾਂ ਫਿਰ ਇਹ ਮੇਰਾ ਦੀਵਾਨ ਭਾਵ ਇਹ ਮੇਰਾ ਆਸਰਾ ਆ। ਹਾਂਜੀ ਭਾਜੀ।
ਹਾਂਜੀ, ਠੀਕ ਹੈ ਜੀ, ਉਸੇ ਤਰ੍ਹਾਂ ਹੀ ਆ। ਹਰਿ ਮੇਰੀ ਓਟ ਮੈਂ ਹਰਿ ਕਾ ਤਾਣ। ਕਹਿੰਦੇ ਹਰਿ ਹੀ ਮੇਰੀ ਜਿਹੜੀ ਸ਼ਕਤੀ ਹੈ, ਉਹੀ ਮੇਰਾ ਓਟ ਆਸਰਾ ਹੈ। ਇਸੇ ਦੀ ਬਲ ਦੇ ਨਾਲ ਹੀ, ਇਸੇ ਦੀ ਤਾਕਤ ਦੇ ਨਾਲ ਹੀ ਮੈਂ ਜਿਹੜਾ ਇਹ ਮੈਨੂੰ ਜਮਾਂ ਤੋਂ ਜਿਹੜਾ ਡਰ ਮੇਰਾ ਖਤਮ ਹੋਇਆ। ਤੇ ਇਹ ਕਿਰਪਾ ਇਸੇ ਸੱਚ ਦੀ, ਸੱਚ ਦਾ ਜੋ ਮੈਨੂੰ ਗਿਆਨ ਦੀ ਸੋਝੀ ਪ੍ਰਾਪਤ ਹੋਈ ਹੈ, ਇਸੇ ਦਾ ਹੀ ਮੈਨੂੰ ਹੁਣ ਜਿਹੜਾ ਇਹ ਓਟ ਆਸਰਾ ਪ੍ਰਾਪਤ ਹੋਇਆ। ਮੈਂ ਹਰਿ ਕਾ ਤਾਣ, ਇਹ ਮੈਨੂੰ ਇਹਦੀ ਤਾਣ ਹੈ, ਸਹਾਰਾ ਹੈ, ਓਟ ਆਸਰਾ ਹੈ। ਹਰਿ ਮੇਰਾ ਸਖਾ ਮਨ ਮਾਹੇ ਦੀਵਾਨ। ਹੁਣ ਮੇਰੇ ਮਨ ਦੇ ਵਿੱਚ ਜਿਹੜਾ ਹੁਣ ਮੈਨੂੰ ਧਰਾਸ ਮਿਲਿਆ ਜਾਂ ਓਟ ਆਸਰਾ ਮਿਲਿਆ, ਜਾਂ ਮੈਨੂੰ ਹੁਣ ਵਿਕਾਰਾਂ ਦੇ ਨਾਲ ਜਾਂ ਜਮਾਂ ਦੇ ਨਾਲ ਤੋਂ ਡਰ ਭੈ ਚੱਕਣ ਦੀ ਜਿਹੜੀ ਸ਼ਕਤੀ ਮਿਲੀ ਹੈ, ਆਸਰਾ ਮਿਲਿਆ, ਉਹ ਹਰਿ ਮੇਰੇ ਸਖੇ ਤੋਂ ਹੀ ਮਿਲਿਆ। ਕਿਉਂ ਹਰ ਮੈਂ ਪੜ੍ਹਿਆ ਸੀਗਾ, ਹਰਿ ਏਕੋ ਕਰਤਾ, ਹਰਿ ਏਕੋ ਦੀਵਾਨ, ਹਰਿ ਇਕਸੇ ਦਾ ਹੈ ਅਮਰ, ਉਸੇ ਦੇ ਹੁਕਮ ਦੇ ਨਾਲ ਹੀ ਹਰਿ ਏਕੋ ਚਿੱਤ ਧਰ, ਉਸੇ ਹੁਕਮ ਨੂੰ ਹੀ ਮੈਂ ਆਪਣੇ ਚਿੱਤ ਵਿੱਚ ਧਰਿਆ ਤੇ ਉਸੇ ਦਾ ਹੀ ਮੈਂ ਓਟ ਆਸਰਾ ਤੱਕਿਆ। ਉਹਦੇ ਬਿਨਾਂ ਹੋਰ ਮੈਨੂੰ ਕੋਈ ਜਿਹੜਾ ਓਟ ਆਸਰਾ ਦੀ ਹੁਣ ਲੋੜ ਹੀ ਨਹੀਂ ਪੈਂਦੀ, ਨਾ ਮੈਨੂੰ ਕਿਸੇ ਹੋਰ ਸੱਜਣ ਮਿੱਤਰ ਦੀ, ਬਾਹਰਲੇ ਦੀ। ਤੇ ਜਦੋਂ ਮੈਨੂੰ ਇਹ ਹੁਕਮ ਦੀ ਸਮਝ ਆ ਗਈ, ਹੁਕਮ ਦੇ ਨਾਲ ਜੁੜ ਗਿਆ, ਤੇ ਉਹੀ ਹੁਣ ਮੇਰਾ ਹਰ ਥਾਂ ਜਿਹੜਾ ਸਾਥੀ ਬਣ ਗਿਆ। ਹਾਂਜੀ।
ਹਰਿ ਮੇਰੀ ਪੂੰਜੀ ਮੇਰਾ ਹਰਿ ਵੇਸਾਹ, ਗੁਰਮੁਖ ਧਨ ਖੱਟੀ ਹਰਿ ਮੇਰਾ ਸ਼ਾਹ। ਗੁਰੂ ਸਾਹਿਬ ਕਹਿੰਦੇ ਇਹੀ ਹਰੀ ਮੇਰੀ ਪੂੰਜੀ ਰਾਸ, ਮੇਰੇ ਸਾਰੇ ਜੀਵਨ ਦੀ ਜਿਹੜੀ ਇਹ ਸਰਮਾਇਆ ਹੈ, ਔਰ ਮੇਰਾ ਹਰ ਵਿਸਾਹ, ਇਹ ਰੱਬੀ ਜੋ ਨਿਜ਼ਾਮ ਹੈ, ਇਹਦੇ ਤੇ ਹੀ ਮੈਨੂੰ ਵਿਸਾਹ ਦਾ ਮਤਲਬ ਆਪਾਂ ਕਹੀਏ ਇਤਬਾਰ ਆ, ਮੈਨੂੰ ਭਰੋਸਾ ਆ ਕਿ ਜੋ ਅਗਰ ਕੰਮ ਹੁਕਮ ਚ ਕਰਾਂਗਾ, ਹੁਕਮ ਰਜਾਈ ਕਰਾਂਗਾ, ਉਹਦੇ ਬਰਾਬਰ ਹੋਰ ਕੁਛ ਨਹੀਂ ਹੈ। ਇਹਦੇ ਤੇ ਭਰੋਸਾ ਆ ਮੈਨੂੰ ਰੱਬੀ ਹੁਕਮ ਤੇ ਜਾਂ ਹੁਕਮ ਪ੍ਰਣਾਲੀ ਜਾਂ ਕਹਿ ਲਈਏ ਰੱਬੀ ਰਜ਼ਾ ਤੇ। ਔਰ ਗੁਰਮੁਖ ਧਨ ਖੱਟੀ, ਗੁਰਮੁਖ ਗੁਰੂ ਦੇ ਗਿਆਨ ਦੇ ਰਾਹੀਂ ਜਿਹੜੀ ਮੇਰੀ ਖੱਟੀ ਆ, ਜਿਹੜੀ ਮੇਰੀ ਕਮਾਈ ਆ, ਕਿਹੜੀ ਕਮਾਈ ਆ? ਹਰਿ ਮੇਰਾ ਸ਼ਾਹ। ਮੈਂ ਜਿਹੜੀ ਸੱਚ ਦੀ ਕਮਾਈ ਕਰਦਾ, ਜਿਹੜਾ ਗੁਰੂ ਸਾਹਿਬ ਕਹਿੰਦੇ ਹਰੀ ਜਿਹਨੂੰ ਰਾਸ ਪੂੰਜੀ ਜਿਹੜੀ ਸੱਚ ਵਾਲੀ ਮੈਂ ਪ੍ਰਾਪਤ ਕਰਦਾ, ਇਹ ਕਿੱਥੋਂ ਕਰਦਾ? ਕਹਿੰਦਾ ਹਰੀ ਮੇਰਾ ਸ਼ਾਹ, ਸ਼ਾਹ ਵੀ ਮੇਰਾ ਹਰੀ ਆ। ਜੋ ਕੁਦਰਤ ਦਾ ਇਹ ਸਮੁੱਚਾ ਜੋ ਸਿਸਟਮ ਆ, ਨਿਜ਼ਾਮ ਆ, ਇਹਦੇ ਵਿੱਚੋਂ ਹੀ ਮੈਨੂੰ ਇਹ ਦਾਤ ਮਿਲਦੀ ਆ। ਇਸ ਸ਼ਾਹੂਕਾਰ ਕੋਲੋਂ ਹੀ ਮੇਰੇ ਜੀਵਨ ਦਾ ਜਿਹੜੇ ਨੌ ਨਿਧ ਜਾਂ ਨਵਾਂ ਜੋ ਖਜ਼ਾਨਾ ਆ, ਉਹ ਇੱਥੋਂ ਮਿਲਦਾ ਆ। ਇਹੀ ਰਾਸ ਪੂੰਜੀ ਮੇਰੇ ਜੀਵਨ ਦੀ ਜਿਹੜੀ ਰਸਤੇ ਦੀ ਰਾਸ ਆ, ਜਾਂ ਜਿਹੜਾ ਮੇਰਾ ਜੋ ਵੀ ਮੈਂ ਵਰਤਣਾ ਆ ਜੀਵਨ ਦੇ ਵਿੱਚ, ਜਿਹੜਾ ਕੋਈ ਮੈਨੂੰ ਕਿਸੇ ਤਰ੍ਹਾਂ ਦਾ ਵੀ ਧਨ ਪਦਾਰਥ ਚਾਹੀਦਾ, ਉਹ ਇਸੇ ਸਿਸਟਮ ਚੋਂ, ਹੁਕਮ ਚੋਂ ਮਿਲਦਾ। ਸ਼ਾਹ ਮੇਰਾ ਹਰੀ ਹੈ। ਔਰ ਇਹ ਗੁਰੂ ਗਿਆਨ ਦੇ ਰਾਹੀਂ ਇਹ ਜਿਹੜੀ ਸੱਚੇ ਸ਼ਾਹ ਕੋਲੋਂ ਲੈ ਕੇ ਵਸਤ ਤੇ ਮੈਂ ਇਹਦਾ ਜਿਹੜਾ ਆ ਸੌਦਾ ਕਰਦਾ, ਔਰ ਮੈਂ ਲਾਭ ਜਿਹੜਾ ਜੀਵਨ ਦੇ ਵਿੱਚ ਗੁਣਾਂ ਦੇ ਰੂਪ ਦੇ ਵਿੱਚ ਜਨ ਹੁਕਮ ਰਜਾ ਨੂੰ ਮੰਨ ਕੇ ਤੇ ਸੱਚ ਵਾਲਾ ਜਿਹੜਾ ਲਾਭ ਇੱਥੋਂ ਪ੍ਰਾਪਤ ਕਰਦਾ। ਹਾਂਜੀ ਭਾਜੀ।
ਹਾਂਜੀ, ਹਰਿ ਮੇਰੀ ਪੂੰਜੀ, ਮੇਰਾ ਹਰਿ ਵਿਸਾਹੋ। ਹੁਣ ਜੋ ਵੀ ਮੇਰੀ ਧਨ ਰਾਸ਼ੀ, ਜੋ ਨਾਮ ਧਨ ਦੀ ਪੂੰਜੀ ਜੋ ਮੈਂ ਇਕੱਠੀ ਕੀਤੀ ਹੈ, ਇਹੀ ਮੇਰੀ ਸਾਰੇ ਜੀਵਨ ਦੀ ਕਮਾਈ ਹੈ, ਇਹੀ ਮੇਰਾ ਓਟ ਆਸਰਾ ਬਣਿਆ, ਇਸੇ ਦਾ ਹੀ ਮੈਨੂੰ ਹੁਣ ਭਰੋਸਾ ਸਾਰਾ। ਇਸ ਤੋਂ ਬਿਨਾਂ ਜਿਹੜਾ ਹੋਰ ਮੈਨੂੰ ਕਿਸੇ ਕਿਸੇ ਚੀਜ਼ ਤੇ ਯਕੀਨ ਨਹੀਂ ਹੈ। ਮੈਂ ਹੁਣ ਇਸੇ ਹਰ ਤੇ ਹੀ ਆਪਣੇ ਤੇ ਭਰੋਸਾ ਕੀਤਾ ਹੈ। ਇਹੀ ਜੋ ਮੈਂ ਨਾਮ ਧਨ ਖੱਟਿਆ, ਇਹ ਮੇਰੇ ਜੀਵਨ ਦਾ ਓਟ ਆਸਰਾ ਹੈ ਹੁਣ। ਗੁਰਮੁਖੀ ਧਨ ਖੱਟੀ, ਹਰ ਮੇਰਾ ਸ਼ਾਹੋ। ਹੁਣ ਜਿਹੜਾ ਹਰ ਮੇਰਾ ਸ਼ਾਹ ਹੈ, ਜਿੱਥੋਂ ਮੈਨੂੰ ਇਹ ਧਨ ਦੌਲਤ ਮਿਲੀ ਹੈ, ਹਰ ਨਾਮ ਦੀ ਪੂੰਜੀ ਮਿਲੀ ਹੈ, ਉਹਦੇ ਕੋਲੋਂ ਹੀ ਮੈਂ ਇਹ ਗੁਰਮੁਖਾਂ ਨੇ ਜਿਹੜਾ ਗਿਆਨ ਦੇ ਨਾਲ ਜਦੋਂ ਮੇਰਾ ਧਿਆਨ ਲੱਗਿਆ, ਗੁਰਮੁਖਾਂ ਗੁਰੂ ਦੇ ਗਿਆਨ ਦੇ ਨਾਲ ਮੇਰਾ ਮੁਖ ਜੁੜਿਆ, ਤਾਂ ਇਹ ਨਾਮ ਧਨ ਦੀ ਜਿਹੜੀ ਖੱਟੀ ਹੈ ਮੈਨੂੰ ਉੱਥੋਂ ਪ੍ਰਾਪਤ ਹੋਈ ਹੈ। ਇਹ ਹਰ ਸ਼ਾਹ ਕੋਲੇ ਆ, ਹੋਰ ਕਿਤੇ ਨਹੀਂ ਹੈ। ਜਿੱਥੇ ਮਰਜ਼ੀ ਕੋਈ ਬਾਹਰ ਵਪਾਰ ਕਰਕੇ ਦੇਖ ਲਓ, ਇਹ ਤਾਂ ਉੱਥੇ ਹੀ ਹਰ ਧਨ ਤੋਂ ਹੀ ਮਿਲਦੀ ਹੈ। ਜਿਨ੍ਹਾਂ ਨੇ ਵੀ ਜਨਾਂ ਨੇ ਪ੍ਰਾਪਤ ਕੀਤੀ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਡਰ ਭੌ ਨਹੀਂ ਲੱਗਿਆ। ਜੋ ਉਹ ਕਹਿੰਦੇ ਜਿਵੇਂ ਜੋ ਜਨ ਭਜਨ ਕਰੇ ਪ੍ਰਭ ਤੇਰਾ, ਤਿਸੇ ਅੰਦੇਸਾ ਨਹੀਂ। ਉਹਨੂੰ ਕਿਸੇ ਤਰ੍ਹਾਂ ਦਾ ਜਿਹੜਾ ਫਿਰ ਹੋਰ ਡਰ ਭੌ ਨਹੀਂ ਰਹਿੰਦਾ, ਉਹਨਾਂ ਨੂੰ ਸੱਚ ਤੇ ਭਰੋਸਾ ਹੋ ਜਾਂਦਾ। ਸਤਿਗੁਰ ਚਰਨ ਲੱਗੇ ਭਉ ਮਿਟਿਆ, ਹਰ ਗੁਣ ਗਾਏ ਮਨ ਮਾਹੀ। ਉਹਨਾਂ ਨੇ ਆਪ ਉਹਦਾ ਹਰ ਤਰ੍ਹਾਂ ਦਾ ਜਿਹੜਾ ਗੁਰ ਉਪਦੇਸ਼ ਦੇ ਨਾਲ ਜੁੜਨ ਨਾਲ ਸਾਰੇ ਤਰ੍ਹਾਂ ਦੇ ਡਰ ਜਿਹੜੇ ਖਤਮ ਹੋ ਜਾਂਦੇ ਆ। ਉਹ ਹਰੀ ਦਾ ਹੀ ਗੁਣਗਾਨ ਕਰਦੇ ਮਨ ਦੇ ਵਿੱਚ। ਫਿਰ ਉਹਨਾਂ ਨੂੰ ਉੱਥੋਂ ਹੀ ਸੱਚ ਨਾਮ ਧਨ ਦੀ ਜਿਹੜੀ ਖੱਟੀ ਹੈ, ਉਹਨਾਂ ਨੇ ਕਮਾਈ ਹੈ, ਉਹ ਕੀਤੀ ਹੈ। ਉਹੀ ਨਾਮ ਧਨ ਹੈ ਉਹਦਾ, ਸਮਝ ਲਓ ਵੀ ਧਨ ਦੌਲਤ ਹੈ, ਉਹੀ ਉਹਦਾ ਹਰੇ ਉਹਨਾਂ ਦਾ ਸ਼ਾਹ ਹੈ। ਹਾਂਜੀ।
ਹਾਂਜੀ, ਗੁਰ ਕਿਰਪਾ ਤੇ ਇਹ ਮਤ ਆਵੈ, ਜਨ ਨਾਨਕ ਹਰ ਕੈ ਅੰਕ ਸਮਾਵੈ। ਦੇਖੋ, ਇੱਥੇ ਗੁਰੂ ਸਾਹਿਬ ਜਿਹੜਾ ਕਹਿ ਰਹੇ ਗੁਰੂ ਦੀ ਕਿਰਪਾ, ਉੱਪਰ ਗੁਰਮੁਖ ਧਨ ਖੱਟੀ, ਗੁਰੂ ਦੇ ਗਿਆਨ ਦੇ ਰਾਹੀਂ, ਗੁਰੂ ਤੋਂ ਗਿਆਨ ਲੈ ਕੇ ਸੱਚੇ ਸ਼ਾਹ ਕੋਲੋਂ ਇਹ ਵਾਲਾ ਨਾਮ ਧਨ ਵਾਲਾ ਰਸਤ ਜਾਂ ਵਸਤ ਲੈ ਕੇ, ਸੌਦਾ ਲੈ ਕੇ ਮੈਂ ਇਹ ਵਾਲੀ ਖੱਟੀ ਕਮਾਈ ਕੀਤੀ ਹੈ, ਇੱਥੋਂ ਲਾਭ ਖੱਟਿਆ, ਇਹ ਵਾਲਾ ਧਨ ਨਾਮ ਧਨ ਪ੍ਰਾਪਤ ਕੀਤਾ। ਗੁਰ ਕਿਰਪਾ ਤੇ ਇਹ ਮਤ, ਕਹਿੰਦੇ ਇਹ ਮੱਤ ਵੀ ਗੁਰੂ ਤੋਂ ਹੀ ਮਿਲਦੀ ਆ। ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਗਿਆਨ ਦੇ ਨਾਲ ਜੁੜੀਏ, ਕਿਰਪਾ ਦੇ ਪਾਤਰ ਬਣੀਏ ਤੇ ਇਹ ਵਾਲੀ ਮੱਤ ਆ ਜਾਂਦੀ ਆ ਕਿ ਗੁਰੂ ਸਾਨੂੰ ਉਸ ਸੱਚੇ ਸ਼ਾਹ ਦੇ ਕੋਲੋਂ ਸਾਨੂੰ ਜਿਹੜਾ ਸੱਚ ਦਾ ਸੌਦਾ ਸਾਨੂੰ ਦਵਾਉਂਦਾ ਆ। ਜਨ ਨਾਨਕ ਹਰ ਕੈ ਅੰਕ ਸਮਾਵੇ। ਜਨ ਨਾਨਕ ਨਹੀਂ ਪੜ੍ਹਨਾ, ਖੈਰ ਮੈਂ ਇੱਥੇ ਫਿਰ ਗਲਤ ਪੜ੍ਹ ਗਿਆ। ਜਨ, ਹੇ ਜਨ ਆਖ ਸੇਵਕ, ਤੇ ਨਾਨਕ ਦੇ ਕੱਕੇ ਨੂੰ ਔਂਕੜ, ਨਾਨਕ ਹਰ ਕੇ, ਜਿਹੜਾ ਨਾਨਕ ਪੰਜਵੇਂ ਨਾਨਕ ਨੇ, ਉਹ ਕਹਿੰਦੇ ਨੇ ਉਹ ਉਸ ਹਰੀ ਸਰਵ ਵਿਆਪੀ ਉਸ ਕੁਦਰਤ ਰਜ਼ਾ, ਕੁਦਰਤੀ ਜੋ ਰਜ਼ਾ ਪ੍ਰਣਾਲੀ, ਹੁਕਮ ਪ੍ਰਣਾਲੀ ਆ, ਰੱਬੀ ਜੋ ਹੁਕਮ ਆ, ਉਹਦੇ ਵਿੱਚ ਉਹਦੀ ਗੋਦ ਵਿੱਚ ਬੈਠ ਕੇ ਸਮਾ ਜਾਂਦਾ ਹੈ, ਭਾਵ ਸੱਚ ਦੇ ਵਿੱਚ ਖੇਲਦਾ, ਸੱਚ ਦੇ ਨਾਲ ਸਮਾਇਆ ਰਹਿੰਦਾ ਹੈ, ਗੁਰੂ ਗਿਆਨ ਤੋਂ ਮੱਤ ਲੈ ਕੇ ਗੁਰੂ ਦੀ ਕਿਰਪਾ ਦੇ ਰਾਹੀਂ। ਤੇ ਜਸਵਿੰਦਰ ਸਿੰਘ, ਕਰ ਲਓ ਤੁਸੀਂ।
ਹਾਂਜੀ, ਗੁਰ ਕਿਰਪਾ ਤੇ ਇਹ ਮਤ ਆਵੇ। ਹੁਣ ਜਿਹੜੀ ਇਹ ਗੁਰਮਤਿ ਵਾਲੀ ਜਿਹੜੀ ਗੁਰ ਗਿਆਨ ਦੀ ਮੱਤ ਆਈ ਹੈ, ਇਹ ਗੁਰ ਦੀ ਬਖਸ਼ਿਸ਼ ਨਾਲ ਹੀ ਆਈ ਹੈ, ਕਿਉਂਕਿ ਜੋ ਵੀ ਗੁਰ ਉਪਦੇਸ਼ ਨਾਲ ਜੁੜਿਆ, ਗੁਰ ਸੇਵਾ ਗੁਰ ਸ਼ਬਦ ਵਿਚਾਰ ਕੀਤੀ ਹੈ, ਉਹਨਾਂ ਨੂੰ ਇਹ ਜਿਹੜੀ ਗੁਰਮਤਿ ਦੀ ਸੋਝੀ ਹੈ, ਸਮਝ ਹੈ, ਉਹ ਪ੍ਰਾਪਤ ਹੋ ਜਾਂਦੀ ਹੈ। ਗੁਰਮਤਿ ਦੇ ਧਾਰਨੀ ਉਹੀ ਹੁੰਦੇ ਨੇ। ਜਨ ਜਨ ਨਾਨਕ ਹਰ ਕੈ ਅੰਕ ਸਮਾਵੈ। ਨਾਨਕ ਸਾਹਿਬ ਪੰਚਮ ਪਾਤਸ਼ਾਹ, ਇਹਨਾਂ ਨੂੰ ਇਹ ਜਾਣਕਾਰੀ ਪ੍ਰਾਪਤ ਹੋਈ ਹੈ। ਜਿਨ੍ਹਾਂ ਨੂੰ ਵੀ ਇਹ ਮੱਤ ਪ੍ਰਾਪਤ ਹੋਈ ਹੈ, ਗੁਰਸਿੱਖਾਂ ਨੂੰ, ਭਗਤ ਜਨਾਂ ਨੂੰ, ਜਿੰਨੇ ਵੀ ਗੁਰੂ ਸਾਹਿਬਾਨ ਹੋਏ ਹੈ ਤੇ ਜਿਨ੍ਹਾਂ ਨੇ ਵੀ ਇਹ ਗੁਰ ਕਿਰਪਾ ਜਿਨ੍ਹਾਂ ਨੂੰ ਪ੍ਰਾਪਤ ਹੋਈ ਹੈ, ਮੱਤ ਪ੍ਰਾਪਤ ਹੋਈ ਹੈ, ਗੁਰਮਤਿ ਦੀ ਸੋਝੀ ਪ੍ਰਾਪਤ ਹੋਈ ਹੈ, ਵਿਵੇਕ ਬੁੱਧ ਦੇ ਧਾਰਨੀ ਹੋਏ ਨੇ, ਉਹ ਨਾਨਕ ਸਾਹਿਬ ਆਖਦੇ ਨੇ ਉਹ ਹਰ ਕੈ ਅੰਕ ਸਮਾਵੈ। ਉਹ ਹਰ ਦੇ ਵਿੱਚ ਹੀ, ਉਹਦੇ ਅੰਗ ਵਿੱਚ ਹੀ, ਕਹਿਣ ਦਾ ਭਾਵ ਉਹਦੇ ਜੋਤੀ ਜੋਤ ਮਿਲੀ ਸੰਪੂਰਨ ਥੀਆ ਰਾਮ, ਉਹ ਉਹਦੇ ਵਿੱਚੇ ਜਾ ਕੇ, ਜਿਵੇਂ ਕਹਿੰਦੇ ਵੀ ਵਿੱਚ ਸਮਾ ਜਾਂਦੇ ਨੇ, ਅੰਕ ਸਮਾ ਜਾਂਦੇ, ਉਹਦੇ ਵਿੱਚ ਹੀ ਲੀਨ ਹੋ ਜਾਂਦੇ ਨੇ। ਤੇ ਇਹ ਗੁਰੂ ਸਾਹਿਬ ਇਹਦੇ ਵਿੱਚ ਇਸ ਸ਼ਬਦ ਦੇ ਵਿੱਚ ਜੋ ਸਮਝ ਦਿੱਤੀ ਹੈ, ਉਹ ਇਸ ਤਰ੍ਹਾਂ ਹੀ ਦਿੱਤੀ ਹੈ ਵੀ ਸਾਨੂੰ ਜਿਹੜੀ ਹੈ ਇਹ ਗੁਰ ਕਿਰਪਾ, ਜਿਹੜੀ ਗਿਆਨ ਦੀ ਜਿਹੜੀ ਸੋਝੀ ਹੈ, ਇਹ ਬਖਸ਼ਿਸ਼ ਪ੍ਰਾਪਤ ਕਰਨੀ ਹੈ। ਜੇ ਸਾਨੂੰ ਇਹ ਮੱਤ ਪ੍ਰਾਪਤ ਹੋ ਜਾਵੇ ਤਾਂ ਅਸੀਂ ਵੀ ਸਾਡੇ ਸਭ ਭਰਮ ਜਿਹੜੇ ਵਿੱਚੋਂ ਜਿਹੜੀ ਹਉਮੈ ਭੀਤ ਕਰਾਰੀ ਹੈ, ਵਿੱਚੋਂ ਖਤਮ ਹੋ ਜਾਏਗੀ ਤੇ ਫਿਰ ਜੋਤੀ ਜੋਤ ਮਿਲੀ ਸੰਪੂਰਨ ਥੀ ਆਰਾਮ ਹੋ ਜਾਂਦਾ। ਫਿਰ ਜਿਨ ਹਰ ਸੇਵਿਆ ਸੇ ਹਰ ਹੋਏ, ਹਰ ਦਾ ਹੀ ਰੂਪ ਬਣ ਜਾਂਦੇ ਨੇ। ਫਿਰ ਉਹਨਾਂ ਵਿੱਚ ਇਹ ਘਟ ਮੈਂ ਜੀਉ ਵਸੈ ਕਿ ਪੀਓ, ਦੋਨਾਂ ਵਿੱਚ ਕੋਈ ਅੰਤਰ ਨਹੀਂ ਰਹਿੰਦਾ। ਫਿਰ ਉਹਦੇ ਇੱਕੋ ਜਿਹੇ ਗੁਣ ਧਾਰਨ ਹੋ ਜਾਂਦੇ, ਚਾਹੇ ਮਨ ਦੇ ਵਿੱਚ ਵੀ ਜਿਹੜੇ ਹਰ ਦੇ ਵਿੱਚ ਗੁਣ ਨੇ। ਹਾਂਜੀ।
ਜੀ ਵੀਰ ਜੀ, ਵਧੀਆ। ਤੇ ਮੈਂ ਨਾ ਇੱਥੇ ਜਨ ਵੱਖਰਾ ਪੜ੍ਹ ਗਿਆ ਸੀ, ਨੰਨੇ ਨੂੰ ਔਂਕੜ ਨਹੀਂ ਲੱਗਿਆ। ਇਹ ਤੇ ਬਣਦਾ ਨਹੀਂ, ਜਨ ਨੂੰ ਤੇ ਸੰਬੋਧਨ ਨਹੀਂ ਹੋਇਆ ਜਾ ਰਿਹਾ, ਕਿਉਂਕਿ ਜਾਂ ਤੇ ਨਾਨਕ ਨੂੰ ਸੰਬੋਧਨ ਹੁੰਦੇ, ਤੇ ਜੇ ਜਨ ਨਾਨਕ ਇਕੱਠਾ ਪੜ੍ਹਨਾ ਹੋਵੇ ਤੇ ਕੱਕੇ ਦਾ ਔਂਕੜ ਹਟੇਗਾ। ਫਿਰ ਜਨ ਨਾਨਕ, ਹੇ ਨਾਨਕ ਜਨ ਆਖ ਤੇ ਕਹੇ ਕਿ ਜਿਹੜਾ ਹਰੀ ਦੇ ਗੋਦ ਦੇ ਵਿੱਚ ਅੰਕ 'ਚ ਸਮਾ ਜਾਂਦਾ। ਤੇ ਜਾਂ ਫਿਰ ਇਹਦੇ ਅਰਥ ਕਰੀਏ, ਜਨ ਦੇ ਵੀ ਨੰਨੇ ਨੂੰ ਔਂਕੜ ਲਾਈਏ ਤੇ ਫਿਰ ਜਨ ਨਾਨਕ ਇਕੱਠਾ ਪੜ੍ਹਿਆ ਜਾਊਗਾ, ਕਿਉਂਕਿ ਨਾਨਕ ਜਨ ਫਿਰ ਹਰੀ ਦੇ ਉਸ ਅੰਕ ਦੇ ਵਿੱਚ ਅੰਦਰ, ਆਪਾਂ ਕਹਿ ਸਕਦੇ ਹਾਂ ਗੋਦ ਵਿੱਚ ਬੈਠ ਗਿਆ ਜਾਂ ਉਸ ਸੱਚ ਦੇ ਵਿੱਚ ਸਮਾ ਗਿਆ। ਇਹ ਥੋੜ੍ਹਾ ਗ੍ਰਾਮਰ ਦਾ ਨੁਕਤਾ ਥੋੜ੍ਹਾ ਮੈਂ ਰੱਖਿਆ। ਜਨ ਦੇ ਨੰਨੇ ਨੂੰ ਵੀ ਔਂਕੜ ਲੱਗੂਗੀ ਤੇ ਜਾਂ ਨਾਨਕ ਦੇ ਕੱਕੇ ਦਾ ਵੀ ਔਂਕੜ ਹਟ ਕੇ ਇਹਨੂੰ ਸੰਬੋਧਨ ਹੋਵਾਂਗੇ, ਹੇ ਨਾਨਕ ਜਨ। ਤੇ ਜਾਂ ਫਿਰ ਜੇ ਜਨ ਨਾਨਕ ਹੀ ਸਮਾ ਜਾਂਦਾ ਤੇ ਜੇ ਇਹ ਨੰਨੇ ਨੂੰ ਵੀ ਔਂਕੜ ਲਾ ਦਿੰਦੇ ਆ ਤੇ ਫਿਰ ਜਨ ਨਾਨਕ ਦੀ ਗੱਲ ਹੋ ਰਹੀ ਕਿ ਉਹ ਸਮਾ ਜਾਂਦਾ। ਹਾਂਜੀ ਭਾਜੀ। ਤੇ ਵੀਰ ਜੀ ਗੁਰਚਰਨ ਸਿੰਘ ਤੇ ਵੀਰ ਗੁਰਬਚਨ ਸਿੰਘ ਆਏ ਨੇ ਭਾਜੀ, ਕੋਈ ਵਿਚਾਰ ਇੱਥੇ ਤੁਸੀਂ ਰੱਖਣਾ ਤੇ ਭਾਜੀ ਰੱਖ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੋਨਾਂ ਵੀਰਾਂ ਨੂੰ। ਨਹੀਂ ਆਪਾਂ ਅਗਲਾ ਸ਼ਬਦ ਕਰਾਂਗੇ ਜੇ ਉੱਥੇ ਚੱਲਣਾ, ਇੱਥੇ ਕੁਝ ਕਹਿਣ ਨੂੰ ਅਗਰ ਆਪ ਜੀ ਦਾ ਕੋਈ ਵਿਚਾਰ ਹੈ ਤਾਂ ਤੁਸੀਂ ਰੱਖ ਸਕਦੇ ਹੋ ਅਨਮਿਊਟ ਕਰਕੇ। ਗੁਰਚਰਨ ਸਿੰਘ ਭਾਜੀ।
ਹਾਂ ਜੀ, ਮੈਂ ਸੁਣਿਆ ਨਹੀਂ ਹੈਗਾ ਪਹਿਲਾਂ ਪੂਰਾ, ਮੈਂ ਦੂਜੇ ਬੰਦ 'ਤੇ ਆਇਆ ਸੀ।
ਫਿਰ ਆਪਾਂ ਅੱਗੇ ਕਰ ਲਈਏ, ਅਗਲਾ ਕਰਦੇ ਹਾਂ।
ਹਾਂ, ਕਰ ਲਓ, ਕੋਈ ਨਹੀਂ।
ਮੈਂ ਇਹਨੂੰ ਬੰਦ ਕਰਕੇ ਨਾ ਭਾਜੀ ਇਹ ਅਲੱਗ ਤੋਂ ਹੀ ਪਾਵਾਂ। ਹਾਂਜੀ।
ਠੀਕ ਆ, ਆਪਾਂ ਇਹ ਸ਼ਬਦ ਆਪਣਾ ਜੋ ਵਿਆਖਿਆ ਵੀਰ ਜਸਪਿੰਦਰ ਸਿੰਘ ਜੀ ਨੇ ਕੀਤੀ ਆ, ਬਹੁਤ ਵਧੀਆ ਵਿਚਾਰ ਹੋਈ ਆ। ਇਸ ਆਪਾਂ ਅੱਜ ਦੇ ਸ਼ਬਦ ਨੂੰ ਇੱਥੇ ਸੰਤੋਖ ਲੈਂਦੇ ਆ। YouTube ਤੇ ਦੂਸਰਾ ਵੱਖਰਾ ਆਪਾਂ ਦੁਬਾਰਾ ਲਾਈਵ ਹੋ ਕੇ ਦੂਸਰਾ ਸ਼ਬਦ ਪਾਵਾਂਗੇ। ਜਿਹੜੇ ਵੀਰ ਵਿਚਾਰ ਸੁਣਦੇ ਆ, ਉਹਨਾਂ ਸਾਰਿਆਂ ਦਾ ਜੀ ਆਇਆਂ ਨੂੰ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।